Good morning, Fitness Lover Punjab group. Good morning. ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਫਿਟਨੈਸ ਲਵਰ ਪੰਜਾਬ ਗਰੁੱਪ ਨੇ ਕੱਲ ਹੰਸਾਲੀ ਸਾਹਿਬ ਵਿੱਚ ਮੈਰਾਥਨ ਦੌੜਾਂ ਵਿੱਚ ਭਾਗ ਲਿਆ ਤੇ ਬਹੁਤ ਹੀ ਅੱਛਾ ਪਰਫਾਰਮੈਂਸ ਕੀਤਾ। ਮੈਂ ਤਾੜੀਆਂ ਨਾਲ ਇੱਕ ਦੂਜੇ ਦਾ ਸਵਾਗਤ ਚਾਹਾਂਗਾ ਤੇ ਗਰੁੱਪ ਦੀ ਦੋ ਮਹਿਲਾਵਾਂ ਜਿਨ੍ਹਾਂ ਨੇ ਬਾਰਾਦਰੀ ਦਾ ਤੇ ਪਟਿਆਲੇ ਦਾ ਤੇ ਆਪਣੇ ਪਰਿਵਾਰ ਦਾ ਨਾਮ ਕਰਿਆ, ਇਹ ਮੈਮ Jassi Badhwar ਜੀ ਤੇ ਸਾਡੇ ਰਜਨੀ ਕਸ਼ਅਪ ਜੀ, ਮੈਂ ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਵੀ ਸਵਾਗਤ ਚਾਹਾਂਗਾ। ਜਦੋਂ ਮੈਂ ਕੱਲ ਦੇਖ ਰਿਹਾ ਸੀ, ਇੱਕ ਮੈਮ, ਇੱਕ ਫਤਿਹਗੜ੍ਹ ਸਾਹਿਬ ਤੋਂ ਮੈਂ ਇੱਕ ਵੀਡੀਓ ਦੇਖੀ, ਉੱਥੇ ਤੁਹਾਡਾ ਇੰਟਰਵਿਊ ਸੀ, ਮੈਂ ਦੇਖ ਰਿਹਾ ਸੀ ਅੱਜ ਸਵੇਰੇ ਵੀ, ਤੇ ਬਹੁਤ ਐਪਰੀਸ਼ੀਏਟ ਕਰ ਰਿਹਾ, ਲੋਕ ਬਹੁਤ ਵਧਾਈਆਂ ਦੇ ਰਹੇ ਨੇ। ਤੇ ਮੈਂ ਮੈਮ ਨੂੰ ਚਾਹਾਂਗਾ ਕਿ ਕੱਲ ਦੇ ਦਿਨ ਬਾਰੇ ਜਿਹੜੀ ਖੁਸ਼ੀ ਹੋਈ ਹੈ, ਉਹ ਲੋਕਾਂ ਨੂੰ, ਬਹੁਤ ਲੋਕ ਤੁਹਾਨੂੰ ਦੇਖਣਗੇ ਜੀ ਮੇਰੀ YouTube ਰਾਹੀਂ ਜੀ।
ਗੁੱਡ ਮਾਰਨਿੰਗ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਾਡੇ ਫਿਟਨੈਸ ਲਵਰ ਪੰਜਾਬ ਗਰੁੱਪ ਦਾ ਕੱਲ ਹੰਸਾਲੀ ਮੈਰਾਥਨ ਦੇ ਵਿੱਚ ਸਾਡੀ ਜੱਸੀ ਮੈਡਮ ਨੇ third prize with cash prize ਤੇ ਨਾਲ ਸਾਡਾ ਸਾਡੇ ਗਰੁੱਪ ਦਾ ਬਹੁਤ ਮਾਣ ਵਧਾਇਆ। ਵੈਸੇ ਵੀ ਮੈਮ ਸਾਡੇ ਗਰੁੱਪ ਦੀ, ਪੰਜਾਬੀ ਚ ਕਹਿ ਲਓ, ਰੀੜ੍ਹ ਦੀ ਹੱਡੀ। ਸੋ ਸਾਨੂੰ ਬਹੁਤ ਖੁਸ਼ੀ ਹੈ। ਤੇ ਸਾਡੇ ਮੈਡਮ ਰਜਨੀ ਕਸ਼ਅਪ ਜੀ ਨੇ ਪਹਿਲਾਂ ਵੀ ਉਹ ਜੈਂਤੀ ਹਿਲਸ ਵਿੱਚ ਚੰਡੀਗੜ੍ਹ 'ਚ ਜਾ ਕੇ ਪਹਿਲਾ ਪ੍ਰਾਈਜ਼ ਲੈ ਕੇ ਆਏ ਸੀ। ਉਹਨਾਂ ਲਈ ਸਾਡੇ ਵੱਲੋਂ ਜ਼ੋਰਦਾਰ ਤਾੜੀਆਂ। ਹੁਣ ਵੀ ਉਹ ਆਪਣੀ ਹੰਸਾਲੀ ਮੈਰਾਥਨ ਦੇ ਵਿੱਚ ਵੀ ਉਹਨਾਂ ਨੇ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ। ਇਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਮਿਲਿਆ। ਤੇ ਸਾਡੇ ਲਈ ਸਭ ਤੋਂ ਵੱਡੀ ਮਾਣ ਦੀ ਗੱਲ ਇਹ ਹੈ ਸ਼ੰਕਰ ਜੀ ਕਿ ਇਹ ਪਟਿਆਲੇ ਦੇ ਵਿੱਚ ਸਿਰਫ ਸਾਡੇ ਗਰੁੱਪ ਨੂੰ ਹੀ ਸੁਭਾਗ ਪ੍ਰਾਪਤ ਹੋਇਆ ਸਾਡੇ।
ਸੋ ਬਹੁਤ ਹੀ
ਇਸ ਦੇ ਨਾਲ ਹੀ ਮੈਂ ਤੁਹਾਨੂੰ ਸਾਰੇ ਦੱਸਣਾ ਚਾਹੂੰਗੀ, ਸਾਡੇ ਗਰੁੱਪ ਦੇ 10 ਕਿਲੋਮੀਟਰ ਦੀ ਰਨਿੰਗ ਦੇ ਵਿੱਚ ਸਾਡੇ ਗਰੁੱਪ ਦੇ ਪ੍ਰਧਾਨ ਰਜਿੰਦਰ ਅੱਜੀ ਜੀ ਨੇ ਭਾਗ ਲਿਆ ਤੇ ਉਹਨਾਂ ਨੇ ਸਭ ਤੋਂ ਘੱਟ ਸਮੇਂ ਦੇ ਵਿੱਚ, ਪਟਿਆਲੇ ਦੀ ਆਪਣੇ ਗਰੁੱਪ ਦੀ ਗੱਲ ਕਰ ਰਹੀ ਹਾਂ ਮੈਂ, 54 ਮਿੰਟ ਤੇ 44 ਸੈਕਿੰਡ ਦੇ ਵਿੱਚ 10 ਕਿਲੋਮੀਟਰ ਦੀ ਉਹਨਾਂ ਨੇ ਆਪਣੀ
ਵਾਹ ਜੀ ਵਾਹ, ਵਾਹ ਜੀ ਵਾਹ।
ਉਸ ਤੋਂ ਬਾਅਦ ਸਾਡੇ 10 ਕਿਲੋਮੀਟਰ ਦੇ ਵਿੱਚ ਡਾਕਟਰ ਨਰਿੰਦਰ ਸਿੰਘ ਜੀ ਗਏ, ਇਹਨਾਂ ਨੇ 67 ਮਿੰਟ ਤੇ 23 ਸੈਕਿੰਡ ਦੇ ਵਿੱਚ। ਸਾਡੇ ਗੁਰਮੀਤ ਸਿੰਘ ਟਵਾਣਾ ਜੀ ਨੇ ਸ਼ੰਕਰ ਜੀ 60 ਮਿੰਟ ਤੇ 6 ਸੈਕਿੰਡ ਦੇ ਵਿੱਚ 10 ਕਿਲੋਮੀਟਰ ਰਨ ਤੇ ਸੁਖਪਾਲ ਸਿੰਘ ਜੀ ਨੇ 60 ਮਿੰਟ ਤੇ 44 ਸੈਕਿੰਡ ਦੇ ਵਿੱਚ ਕਰਕੇ ਸਾਡੇ ਗਰੁੱਪ ਦਾ ਨਹੀਂ, ਪਟਿਆਲੇ ਸ਼ਹਿਰ ਦਾ ਨਹੀਂ, ਪੰਜਾਬ ਦਾ ਸਾਡਾ ਮਾਣ ਵਧਾਇਆ। ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਤੇ ਮੈਂ ਅਰਦਾਸ ਕਰੂੰਗੀ ਸੱਚੇ ਪਾਤਸ਼ਾਹ ਅੱਗੇ, ਸਾਡਾ ਇਹ ਗਰੁੱਪ ਐਦਾਂ ਹੀ ਰੋਜ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
ਸੋ ਬਹੁਤ ਹੀ ਅੱਛਾ ਸੁਨੇਹਾ ਦਿੱਤਾ ਮੈਮ ਨੇ। ਤੇ ਅੱਜ ਸਾਡੇ ਗੋਪਾਲ ਸਿੰਗਲਾ ਜੀ, ਉਹਨਾਂ ਦਾ ਬਰਥਡੇ ਹੈਗਾ। ਗੋਪਾਲ ਸਿੰਗਲਾ ਜੀ, ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਜਗਤਾਰ ਸਿੰਘ ਤਾਰੀ ਐਮਸੀ, ਉਹਨਾਂ ਦਾ ਵੀ ਜਨਮ ਦਿਨ ਅੱਜ ਸੈਲੀਬ੍ਰੇਸ਼ਨ ਕੀਤਾ ਗਿਆ। ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਵੀ ਸਵਾਗਤ ਕੀਤਾ ਜਾਏ। ਤੇ ਉਹਨਾਂ ਦਾ ਵੀ ਸਵਾਗਤ ਕੀਤਾ ਜਾਏ। ਇਹ ਜੱਸੀ ਮੈਮ, ਅੱਜ ਕਿੱਦਾਂ ਮਹਿਸੂਸ ਹੋ ਰਿਹਾ?
ਇਹ ਸਾਡੇ ਆ ਗਏ ਨੇ ਤਾਰਿਕ ਸਾਹਿਬ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ।
ਜਦੋਂ ਟੀਮ ਦਾ ਕੈਪਟਨ ਕੋਈ ਇਹ ਟਰੋਫੀ ਲੈ ਕੇ ਆਂਦਾ ਹੈ, ਬਹੁਤ ਖੁਸ਼ੀ ਹੁੰਦੀ ਹੈ ਤੇ ਮੈਨੂੰ ਵੀ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਟਰੋਫੀ ਤੇ, ਕਿਉਂਕਿ ਮੈਂ ਇਸ ਗਰੁੱਪ ਦਾ ਇੱਕ ਛੋਟਾ ਜਿਹਾ ਹਿੱਸਾ, ਨਿਮਾਣਾ ਜਿਹਾ, ਤੇ ਮੈਂ ਆਪਣੇ ਵੱਲੋਂ ਪ੍ਰਚਾਰ ਕਰਦਾ, ਇਹਨਾਂ ਦਾ ਮੈਸੇਂਜਰ ਹਾਂ ਜੀ। ਤੇ ਲੋਕਾਂ ਤੱਕ ਦੇਸ਼ ਵਿਦੇਸ਼ ਵਿੱਚ ਜਿਹੜੀ ਲੋਕ ਇਹ ਵੀਡੀਓ ਦੇਖ ਰਹੇ ਨੇ, ਜੋ ਮਹਿਲਾਵਾਂ ਨੇ ਜੋ ਕੰਮ ਕੀਤਾ ਹੈ ਤੇ ਜੋ ਮਹਿਲਾਵਾਂ ਨੇ ਕੰਮ ਕੀਤਾ ਹੈ, ਇਹ ਪ੍ਰਦਰਸ਼ਨ ਕੀਤਾ ਹੈ, ਚੰਗਾ ਪ੍ਰਦਰਸ਼ਨ, ਜ਼ੋਰਦਾਰ ਤਾੜੀਆਂ ਨਾਲ। ਇਹ ਬਹੁਤ ਹੀ ਸਮਾਈਲ ਅੱਜ ਦੇਖਦੀ ਬਣ ਰਹੀ ਹੈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ ਤਾਂ ਕਿ ਲੋਕਾਂ ਤੱਕ ਆਪਣਾ ਸੁਨੇਹਾ ਪਹੁੰਚਾ ਸਕੀਏ। ਜੱਸੀ ਮੈਮ, ਤੁਸੀਂ ਵੀ ਕੁਝ ਬੋਲੋ।
ਮੈਂ ਇੰਨਾ ਕੁ ਬੋਲਾਂਗੀ ਵੀ ਜਦੋਂ ਮੇਰਾ ਨਾਮ ਅਨਾਉਂਸ ਹੋਇਆ ਨਾ, ਜਿਹੜਾ ਉਹ ਸੀੜ੍ਹੀਆਂ ਚੜ੍ਹ ਕੇ ਸਟੇਜ ਤੱਕ ਦਾ ਟਾਈਮ ਸੀਗਾ ਨਾ, ਉਹ ਮੈਂ ਬਹੁਤ ਹੀ ਉਹਦੇ ਵਿੱਚ ਸੀਗੀ, ਐਕਸਾਈਟਡ ਸੀਗੀ ਬਹੁਤ ਜ਼ਿਆਦਾ, ਬੜਾ ਭੱਜ ਕੇ ਗਈ ਔਰ ਮੈਨੂੰ ਬਹੁਤ ਵਧੀਆ ਲੱਗਿਆ। ਇਹ ਸਾਰੇ ਮੇਰੇ ਟੀਮ ਦਾ ਸਪੋਰਟ ਹੈ ਜੀ, ਸਭ ਨੇ ਮੈਨੂੰ ਮੋਟੀਵੇਟ ਕੀਤਾ ਉਸ ਦੇ ਵਿੱਚ। ਹਾਂਜੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਸਾਰੇ ਜੈਮ ਨੇ ਜੀ ਡਾਕਟਰ ਸਾਹਿਬ, ਇਹਨਾਂ ਨੇ ਮੈਨੂੰ ਪੂਰਾ ਮੋਟੀਵੇਟ ਕੀਤਾ ਹੈ ਰਨਿੰਗ ਦੇ ਲਈ। ਇਹਨਾਂ ਨੇ ਮੈਨੂੰ ਟਿਪਸ ਦਿੱਤੇ ਰਨਿੰਗ ਦੇ ਲਈ ਵੀ ਕਿੱਦਾਂ ਸਾਨੂੰ ਭੱਜਣਾ ਚਾਹੀਦਾ ਹੈ। ਹਾਂਜੀ, ਉਸ ਚੀਜ਼ ਨਾਲ ਮੈਂ ਇਹ ਟਰਾਫੀ ਹਾਸਲ ਕੀਤੀ ਹੈ ਅੱਜ।
ਸੋ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਦੇਸ਼ ਵਿਦੇਸ਼ ਤੱਕ ਪਹੁੰਚਣ ਵਾਲੀ ਹੈ। ਇਹ ਮੇਰੇ ਇਕੱਲੇ ਦਾ ਕੰਮ ਨਹੀਂ, ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਸਾਰੇ ਆਪਾਂ ਨੇ, ਸਾਰਿਆਂ ਦੇ ਗਰੁੱਪ ਮੈਂਬਰ। ਮੈਮ, ਇਹ ਤੁਹਾਡੀ ਜ਼ਿਆਦਾ ਮੰਨਦੇ ਆ ਗਰੁੱਪ ਵਾਲੇ, ਸ਼ਾਇਦ ਮੇਰੀ ਇੰਨੀ ਨਹੀਂ, ਕਿਉਂਕਿ ਪ੍ਰਿੰਸੀਪਲ ਹੋ ਤੁਸੀਂ, ਤਾਂ ਡਿਸਿਪਲਿਨ ਦੇ ਇਹ ਤੁਹਾਡੇ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ। ਤੋ
ਨਹੀਂ, ਸਾਡੇ ਵੱਲੋਂ, ਸਾਰਿਆਂ ਵੱਲੋਂ ਸ਼ੰਕਰ ਜੀ ਦੇ YouTube channel ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਖਾਸ ਕਰਕੇ ਸਾਡੀ ਇਸ ਵੀਡੀਓ ਨੂੰ ਜਿੰਨਾ ਅਸੀਂ ਮੈਕਸਿਮਮ ਸ਼ੇਅਰ ਕਰ ਸਕਦੇ ਹਾਂ, ਜਰੂਰ ਕਰੀਏ। ਸਾਡੇ ਲਈ ਮਾਣ ਦੀ ਗੱਲ ਹੈ, ਸਾਡੇ ਪਟਿਆਲੇ ਲਈ ਮਾਣ ਦੀ ਗੱਲ ਹੈ।
ਤਾੜੀਆਂ ਨਾਲ, ਜ਼ੋਰਦਾਰ ਤਾੜੀਆਂ ਜੀ। ਸੋ ਸਾਡੇ ਜਗਤਾਰ ਸਿੰਘ ਤਾਰੀ ਜੀ ਅੱਜ ਦੇ ਬਾਰੇ ਕੁਝ ਬੋਲਣਗੇ ਜੀ।
ਮੈਂ ਸਿਰਫ ਇੰਨਾ ਕਹਿਣਾ ਚਾਹਾਂਗਾ, ਕਿਉਂਕਿ ਮੈਸੇਜ ਤਾਂ ਸਾਰੇ ਪਾਸੇ ਤੁਹਾਡੀ ਵੀਡੀਓ ਰਾਹੀਂ ਕਨਵੇ ਹੋ ਜਾਂਦਾ। ਸ਼ੰਕਰ ਜੀ, ਤੁਹਾਡਾ ਬੜਾ ਵਧੀਆ ਉਪਰਾਲਾ ਹੈ, ਤੁਹਾਡੇ ਚੈਨਲ ਦਾ ਬੜਾ ਵਧੀਆ ਉਪਰਾਲਾ ਹੈ। ਤੇ ਮੈਂ ਜਿੰਨੇ ਪਟਿਆਲੇ 'ਚ ਲੋਕ ਨੇ ਤਕਰੀਬਨ ਜਿਹੜੇ ਬਾਰਾਂਦਰੀ ਆਉਂਦੇ ਨੇ, ਉਹ ਸਾਡੇ ਗਰੁੱਪ ਨੂੰ ਜੁਆਇਨ ਕਰੋ, ਕਿਉਂਕਿ ਸਾਡੇ ਗਰੁੱਪ ਦੇ ਵਿੱਚ ਇੱਕ ਤਾਂ ਸਾਰੀ ਐਕਟੀਵਿਟੀ ਫ੍ਰੀ ਹੈ ਔਰ ਤੁਹਾਨੂੰ ਬਹੁਤ ਵਧੀਆ ਪਰਿਵਾਰ ਮਿਲੇਗਾ, ਬਹੁਤ ਵਧੀਆ ਬੰਦੇ ਮਿਲਣਗੇ। ਪਲੀਜ਼ ਸਾਡੇ ਗਰੁੱਪ ਨੂੰ ਜਿਹੜਾ ਜੁਆਇਨ ਜ਼ਰੂਰ ਕਰੋ। ਫਿਟਨਸ ਲਵਰ ਪੰਜਾਬ ਗਰੁੱਪ ਬਾਰਾਂਦਰੀ ਦਾ ਸਭ ਤੋਂ ਵੱਡਾ ਗਰੁੱਪ ਹੈ ਔਰ ਤੁਹਾਨੂੰ ਬੜਾ ਨਜ਼ਾਰਾ ਆਏਗਾ ਗਰੁੱਪ ਨੂੰ ਜੁਆਇਨ ਕਰਕੇ।
ਸੋ ਅੱਜ ਇਹ ਜਿਨ੍ਹਾਂ ਦੇ ਵਿਆਹ ਦੀ ਸਾਲਗਿਰਹ ਹੈ, ਉਹਨਾਂ ਵਾਸਤੇ ਵੀ ਆਪਾਂ ਕੁਝ ਬੋਲ ਸਕਦੇ ਹਾਂ। ਉਹਨਾਂ ਦਾ ਨਾਮ ਦੱਸੋ ਜੀ।
ਬਲਜਿੰਦਰ ਕੌਰ ਚੰਦਾ, ਮੇਰੀ ਭੈਣ, ਅੱਜ ਇਹਨਾਂ ਦੇ ਵਿਆਹ ਦੀ ਸਾਲਗਿਰਹ ਹੈ ਜੀ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਅੱਜ ਹੋ ਧਿਆਨ ਨਹੀਂ ਰਿਹਾ, ਨਹੀਂ ਤਾਂ ਜੀਜਾ ਜੀ ਨੂੰ ਵੀ ਨਾਲ ਲੈ ਕੇ ਆਉਣਾ ਸੀਗਾ।
ਸੋ ਦੇਖੋ, ਆਪਣੇ ਜੀਜਾ ਜੀ ਨੂੰ ਤਾਰੀ ਜੀ ਛੱਡ ਆਏ ਘਰੇ, ਕੋਈ ਗੱਲ ਨਹੀਂ, ਘਰ ਜਾ ਕੇ ਪਾਰਟੀ ਜ਼ਰੂਰ ਦੇ ਦੇਣਾ।
ਛੋਲੇ ਪੈਕ
ਅੱਛਾ, ਸੋ ਅੱਜ ਖੁਸ਼ੀ ਦਾ ਬਹੁਤ ਮਾਹੌਲ ਹੈ ਜੀ। ਇਹ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਮੇਰੇ ਚੈਨਲ ਰਾਹੀਂ ਤੁਸੀਂ ਸਾਰੇ ਇਸ ਵੀਡੀਓ ਨੂੰ ਦੇਖੋਗੇ, ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ। ਮੈਂ ਤੁਹਾਡਾ ਆਪਣਾ Shankar Chauhan ਯੂਟਿਊਬਰ ਪਟਿਆਲਾ ਪੰਜਾਬ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
Thank you, thank you.